ਸਤਿ ਸ਼੍ਰੀ ਅਕਾਲ ਵੀ ਕਿਸਾਨ ਵੀਰੋ, ਅੱਜ ਇੱਕ ਜੁਗਾੜ ਤਿਆਰ ਕਰਨ ਲੱਗੇ ਆ, ਪੂਰਾ ਦੇਖਿਓ। ਤੇ ਇਹ ਬਹੁਤ ਜ਼ਿਆਦਾ ਕੰਮ ਆਉਂਦਾ ਜੀ। ਪਿਛਲੇ ਸਾਲ ਵੀ ਆਪਾਂ ਬਣਾਇਆ ਸੀ, ਕੋਈ ਸੱਜਣ ਬੇਲੀ ਲੈ ਗਿਆ ਤੇ ਇਸ ਵਾਰ ਆਪਾਂ ਨੂੰ ਫੇਰ ਤਿਆਰ ਕਰਨਾ ਪਿਆ। ਇਹ ਪੰਛੀਆਂ ਨੂੰ ਜਾਂ ਅਵਾਰਾ ਜਾਨਵਰਾਂ ਨੂੰ ਭਜਾਉਣ ਦੇ ਕੰਮ ਆਉਂਦਾ। ਇਹਦਾ ਖੜਾਕ ਹੱਦ ਤੋਂ ਜ਼ਿਆਦਾ ਹੁੰਦਾ। ਇਹਦੇ ਲਗਭਗ ਦੋ ਤਿੰਨ ਸੌ ਰੁਪਏ ਦੇ ਵਿੱਚ ਆਈਟਮ ਸਾਰੀ ਤਿਆਰ ਹੋ ਜਾਂਦੀ ਹੈ। ਤੇ ਜਿੱਦਾਂ ਹੁਣ ਪਨੀਰੀਆਂ ਲੇਟ ਦੇ ਵਿੱਚ ਬੀਜੀਆਂ ਆ ਤੇ ਉਦੋਂ ਵੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ ਕਬੂਤਰਾਂ ਦੀ ਜਾਂ ਤੋਤਿਆਂ ਦੀ, ਉਹ ਬਹੁਤ ਜ਼ਿਆਦਾ ਪਨੀਰੀ ਪੁੱਟ ਦਿੰਦੇ ਨੇ ਜਾਂ ਪਨੀਰੀ ਦਾ ਨੁਕਸਾਨ ਕਰਦੇ ਨੇ। ਤੇ ਕੁਝ ਮੇਰੇ ਕਿਸਾਨ ਬੇਲੀ ਜਾਂ ਵੀਰ ਮਿੱਤਰ ਮੇਰੇ ਕਹਿਣਗੇ ਵੀ ਵੀ ਪੰਛੀਆਂ ਨੂੰ ਭਜਾਉਣਾ ਕਿਉਂ, ਕਿਉਂਕਿ ਪੰਛੀਆਂ ਲਈ ਅਸੀਂ ਬਾਈ ਜੀ ਵੱਖਰੇ ਦਾਣੇ ਵੀ ਪਾਉਂਦੇ ਆ, ਪਰ ਉਹ ਉੱਥੇ ਨਹੀਂ ਆਉਂਦੇ, ਉਹ ਉੱਥੇ ਹੀ ਜਾਂਦੇ ਆ ਜਿੱਥੇ ਪਨੀਰੀਆਂ ਬੀਜੀਆਂ ਹੋਣ। ਤੇ ਉਹਨਾਂ ਨੂੰ ਕੰਟਰੋਲ ਕਰਨਾ ਪੈਂਦਾ ਜੀ। ਅਸੀਂ ਕੋਈ ਵੀ ਜ਼ਹਿਰੀਲੀ ਦਵਾਈ ਪਾ ਕੇ ਮਾਰਨਾ ਨਹੀਂ ਚਾਹੁੰਦੇ, ਇਸ ਕਰਕੇ ਖੜਕਾ ਕਰਕੇ ਭਜਾ ਦਿੰਦੇ ਆ। ਤੇ ਇਹਦਾ ਖੜਾਕ ਹੱਦ ਤੋਂ ਜ਼ਿਆਦਾ ਜੀ, ਲਗਭਗ ਅੱਠ ਤੋਂ ਦਸ ਕਿੱਲਿਆਂ ਦੀ ਰੇਂਜ ਦੇ ਵਿੱਚ ਇਸ ਚੀਜ਼ ਦਾ ਖੜਾਕ ਜਾਂਦਾ। ਤੁਸੀਂ ਕਿਸੇ ਵੀ ਚੀਜ਼ ਤੇ ਇਹਨੂੰ ਵਰਤ ਸਕਦੇ ਹੋ। ਸਮਾਨ ਆਪਾਂ ਨੂੰ ਕਿਹੜਾ ਕਿਹੜਾ ਚਾਹੀਦਾ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਪਹਿਲਾਂ ਦੇਖ ਲਈਏ। ਆਹ ਜੀ ਆਪਣਾ ਤਿੰਨ ਇੰਚੀ ਦਾ ਪਾਈਪ ਚਾਹੀਦਾ ਪਹਿਲਾਂ ਆਪਾਂ ਨੂੰ। ਉਸ ਤੋਂ ਬਾਅਦ ਚਾਹੀਦਾ ਜੀ ਆਹ ਦੋ ਇੰਚੀ ਦਾ ਪਾਈਪ। ਇਹ ਪਲਾਸਟਿਕ ਦੇ ਲੈਣੇ ਆ ਤੇ ਮਜ਼ਬੂਤ ਲੈਣੇ ਆ ਜੀ। ਇੱਕ ਆਹ ਐਂਡ ਕੈਪ ਲੈਣਾ ਜੀ ਤਿੰਨ ਇੰਚੀ ਦਾ, ਤੇ ਆਹ ਤਿੰਨ ਤੋਂ ਦੋ ਦਾ ਰਿਡਿਊਸਰ। ਇਹਨਾਂ ਸਾਰਿਆਂ ਦੀ ਆਪਾਂ ਫਿਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਿੱਟ ਕਰਨਾ। ਤੇ ਇਹਨੂੰ ਬਾਅਦ 'ਚ ਚਲਾ ਕੇ ਵੀ ਦਿਖਾਵਾਂਗੇ। ਵੀਡੀਓ ਪੂਰੀ ਦੇਖਿਓ, ਸਕਿੱਪ ਨਾ ਕਰਿਓ। ਆਹ ਆਪਾਂ ਨਿੱਕੇ ਨਿੱਕੇ ਛੇਕ ਕੀਤੇ ਆ, ਇਹਨਾਂ ਦਾ ਵੀ ਕੋਈ ਮਕਸਦ ਆ। ਆਹ ਇੱਕ ਪਿੱਛੇ ਇਹਦੇ ਛੇਕ ਕੀਤਾ, ਸਾਰੀ ਚੀਜ਼ ਧਿਆਨ ਨਾਲ ਦੇਖਿਓ, ਤੁਹਾਨੂੰ ਸਾਰੀ ਸਮਝ ਆ ਜਾਊਗੀ ਕਿ ਇਹਨੂੰ ਬਣਾਉਣਾ ਕਿਵੇਂ ਆ। ਜੇ ਤੁਸੀਂ ਘਰ 'ਚ ਬਣਾਉਣਾ ਚਾਹੁੰਦੇ ਹੋ ਤਾਂ ਹੱਦ ਤੋਂ ਜ਼ਿਆਦਾ ਵਧੀਆ ਚੀਜ਼ ਹੈ, ਤੁਸੀਂ ਬਣਾ ਕੇ ਰੱਖ ਸਕਦੇ ਹੋ ਜੀ। ਰਾਤ ਬਰਾਤੇ ਇਹਨੂੰ ਤੁਸੀਂ ਚਲਾ ਸਕਦੇ ਹੋ। ਬਹੁਤ ਜ਼ਿਆਦਾ ਇਹਦਾ ਖੜਾਕ ਹੈ ਤੇ ਇਹਦੀ ਮਤਲਬ ਦੂਰ ਤੱਕ ਇਹਦਾ ਖੜਾਕ ਜਿਹੜਾ ਸੁਣਾਈ ਦਿੰਦਾ। ਹੁਣ ਆਪਾਂ ਇਹਨੂੰ ਬਣਾਉਣ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਆਪਾਂ ਸੋਲੂਸ਼ਨ ਵਗੈਰਾ ਲਾ ਕੇ ਪਾਈਪਾਂ ਨੂੰ ਚੰਗੀ ਤਰ੍ਹਾਂ ਤੇ ਜੋੜ ਲਾਂਗੇ ਜੀ। ਆਹ ਜਿਹੜਾ ਤਿੰਨ ਇੰਚੀ ਵਾਲਾ ਪਾਈਪ ਹੈ, ਇਹਦਾ ਇੱਕ ਸਿਰਾ ਆਪਾਂ ਇਸ ਤਰੀਕੇ ਨਾਲ ਐਂਡ ਕੈਪ ਲਾ ਕੇ ਤੇ ਬੰਦ ਕਰ ਦੇਣਾ ਚੰਗੀ ਤਰ੍ਹਾਂ। ਇਹ ਜਿਹੜੇ ਪਾਈਪ ਹੈ ਮਜ਼ਬੂਤ ਲੈਣੇ ਆ ਜੀ ਆਪਾਂ, ਇੰਨਾ ਕੁ ਚੇਤਾ ਰੱਖਿਓ। ਤੇ ਇਸ ਤੋਂ ਅਗਲੇ ਬੰਨੇ ਆਪਾਂ ਰਿਡਿਊਸਰ ਲਾਵਾਂਗੇ ਤਿੰਨ ਦੋ ਦਾ ਹੀ। ਆਹ ਜਿਹੜਾ ਆਪਣਾ ਤਿੰਨ ਬਾਈ ਦੋ ਦਾ ਰਿਡਿਊਸਰ ਆ, ਇਹਨੂੰ ਇਸ ਸਾਈਡ ਤੇ ਆਪਾਂ ਇਹਦੇ ਚੰਗੀ ਤਰ੍ਹਾਂ ਫਿੱਟ ਕਰ ਦੇਣਾ। ਥੋੜ੍ਹਾ ਜਿਹਾ ਸੱਟ ਮਾਰ ਕੇ ਇਹਨੂੰ ਆਪਾਂ ਦੇਖ ਲਾਂਗੇ ਵੀ ਇਹਦੀ ਫਿਟਿੰਗ ਹੈ ਜਿਹੜੀ ਉਹ ਪੂਰੀ ਜਿਹੜੀ ਪ੍ਰੋਪਰ ਚੰਗੀ ਤਰ੍ਹਾਂ ਆ ਜਾਏ। ਇਹ ਫਿੱਟ ਹੋ ਗਿਆ ਜੀ ਆਪਣਾ, ਅੰਦਰੋਂ ਵੀ ਲਗਭਗ ਕੰਪਲੀਟ ਚੜ੍ਹ ਗਿਆ ਜੀ, ਥੋੜ੍ਹਾ ਫਰਕ ਰਹਿ ਗਿਆ। ਤੇ ਇਹਦੀ ਫਿਟਿੰਗ ਹੈ ਜਿਹੜੀ ਲਗਭਗ ਪ੍ਰੋਪਰ ਜਿਹੜੀ ਆ ਚੁੱਕੀ ਹੈ। ਤੇ ਹੁਣ ਆਪਾਂ ਜਿਹੜਾ ਦੋ ਇੰਚੀ ਵਾਲਾ ਪਾਈਪ ਹੈ ਇਹਦੇ ਅੱਗੇ ਲਾਉਣਾ।
ਤੇ ਆਪਣਾ ਆਲਮੋਸਟ ਇਹਦੀ ਸ਼ਕਲ ਜਿਹੜੀ ਰੈਡੀ ਹੋ ਗਈ ਆ ਜੀ, ਸ਼ਕਲ ਸੂਰਤ ਇਹਦੀ। ਪਰ ਇਹਨੂੰ ਆਪਾਂ ਸਕਰੂ ਵੀ ਲਾਉਣੇ ਆ ਜੀ ਛੋਟੇ ਛੋਟੇ ਪੇਚ, ਤਾਂ ਕਿ ਇਹਦੇ 'ਚ ਅੰਦਰ ਗੈਸ ਦਾ ਪ੍ਰੈਸ਼ਰ ਬਹੁਤ ਬਣਦਾ। ਇਸ ਕਰਕੇ ਆਪਾਂ ਛੋਟੇ ਛੋਟੇ ਛੇਕ ਮਾਰੇ ਆ। ਇੱਥੇ ਆਪਾਂ ਨਟ ਆ ਜਿਹੜੇ ਉਹ ਛੋਟੇ ਛੋਟੇ ਲਾ ਦੇਣੇ ਆ, ਪੇਚ ਜਿਹੜੇ ਕੱਸ ਦੇਣੇ ਆ ਨੋਰਮਲ, ਤਾਂ ਕਿ ਇਹ ਇਹਦੇ ਵਿੱਚੋਂ ਨਿਕਲ ਨਾ ਸਕੇ। ਵੈਸੇ ਤਾਂ ਇਹਦੀ ਪਕਿਆਈ ਬਹੁਤ ਆ, ਨਿਕਲਦਾ ਨਹੀਂ। ਤੇ ਥੋੜ੍ਹੇ ਥੋੜ੍ਹੇ ਆਪਾਂ ਪੇਚ ਲਾ ਦਾਂਗੇ ਸਾਰੇ, ਜਿੱਦਾਂ ਇੱਕ ਇੱਕ ਦੋ ਦੋ ਪੇਚ ਹਰ ਜਗ੍ਹਾ ਤੇ ਲੱਗ ਜਾਣੇ ਆ ਜੀ ਇਹਨੂੰ। ਤੇ ਇਹ ਆਲਮੋਸਟ ਆਪਣਾ ਰੈਡੀ ਆ ਜੀ, ਬਿਲਕੁਲ ਰੈਡੀ ਹੋ ਗਿਆ। ਆਪਾਂ ਛੋਟੇ ਛੋਟੇ ਪੇਚ ਲਾਤੇ ਆ। ਇਹ ਪਾਈਪ ਜਿਹੜਾ ਹਿੱਲੇ ਨਾ ਆਪਣੀ ਪੋਜੀਸ਼ਨ ਤੋਂ, ਵੈਸੇ ਤਾਂ ਇਕੱਲੇ ਸੋਲੂਸ਼ਨ ਦੇ ਨਾਲ ਵੀ ਨਹੀਂ ਹਿੱਲਦਾ। ਆਹ ਇੱਕ ਪਿੱਛੇ ਸ਼ੇਕ ਕਰਨਾ ਹੁੰਦਾ ਜੀ ਜ਼ਰੂਰੀ, ਐਂਡ ਕੈਪ ਜਿਹੜਾ ਤਿੰਨ ਇੰਚੀ ਵਾਲਾ ਉਹ 'ਚ ਸ਼ੇਕ ਕਰਨਾ। ਉਹ 'ਚ ਸ਼ੇਕ ਐਡਾ ਕਰਨਾ ਕਿ ਤੁਹਾਡਾ ਆਹ ਜਿਹੜਾ ਲਾਈਟਰ ਹੈ ਇਹ ਅੰਦਰ ਚਲਾ ਜਾਏ। ਲਾਈਟਰ ਵੀ ਆਪਾਂ ਬਹੁਤਾ ਜ਼ਿਆਦਾ ਇਹਦੇ ਅੰਦਰ ਨਹੀਂ ਭੇਜਣਾ, ਸਿਰਫ ਇੰਨਾ ਹੀ ਅੰਦਰ ਭੇਜਣਾ, ਇੰਨਾ ਹੀ। ਇਹਨੂੰ ਜਿੰਨੀ ਕੁ ਜਗ੍ਹਾ 'ਤੇ ਇਕੱਲੇ ਸਪਾਰਕ ਹੋ ਜੇ ਇੰਨਾ ਕੁ ਲਾਈਟਰ ਆਪਾਂ ਅੰਦਰ ਭੇਜਣਾ ਤੇ ਇਹਨੂੰ ਬਾਅਦ 'ਚ ਇੱਦਾਂ ਪ੍ਰੈਸ ਕਰ ਦੇਣਾ। ਉਹ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ। ਹੁਣ ਇਹ ਚੱਲਦਾ ਕਿਹੜੀ ਚੀਜ਼ ਦੇ ਨਾਲ ਹੈ ਜੀ? ਦੇਖੋ, ਇਸ ਨੂੰ ਚਲਾਉਣ ਦੇ ਲਈ ਐਸ ਆਪਾਂ ਨੂੰ ਕੈਮੀਕਲ ਦੀ ਜ਼ਰੂਰਤ ਪੈਂਦੀ ਹੈ। ਇਹ ਆਮ ਤੁਹਾਨੂੰ ਗੈਸ ਵੈਲਡਿੰਗ ਵਾਲੀਆਂ ਦੁਕਾਨਾਂ ਤੋਂ ਮਿਲ ਜੂਗਾ। ਤੇ ਇਹਨੂੰ ਬੰਨ੍ਹ ਕੇ ਰੱਖਣਾ ਪੈਂਦਾ ਜੀ ਤਿੰਨ ਚਾਰ ਲਿਫਾਫਿਆਂ ਦੇ ਵਿੱਚ, ਨਹੀਂ ਤੇ ਹਵਾ ਦੇ ਨਾਲ ਆਟੋਮੈਟਿਕਲੀ ਆਕਸੀਜਨ ਦੇ ਨਾਲ ਇਹ ਰਿਐਕਸ਼ਨ ਕਰਦਾ ਤੇ ਇਹ ਖਰਾਬ ਹੋ ਜਾਂਦਾ ਜੀ। ਇਹਨੂੰ ਮੰਨ ਲਓ ਤੁਸੀਂ ਦੋ ਤਿੰਨ ਲਿਫਾਫਿਆਂ 'ਚ ਬੰਨ੍ਹ ਕੇ ਰੱਖੋਗੇ ਜਾਂ ਕਿਸੇ ਏਅਰ ਟਾਈਟ ਡੱਬੇ 'ਚ ਪਾ ਕੇ ਰੱਖੋ, ਪਰ ਕੁਝ ਸਮੇਂ ਬਾਅਦ ਜਿੱਦਾਂ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਆਪੇ ਪਿਆ ਪਿਆ ਜਿਹੜਾ ਖਰਾਬ ਹੋ ਜਾਣਾ। ਇਸ ਕਰਕੇ ਓਨਾ ਕੁ ਲਿਆਓ, ਇਹ ਜਿੰਨੀ ਕੁ ਇਹਦੀ ਵਰਤੋਂ ਆਪਾਂ ਕਰ ਲੈਣੀ ਆ। ਇੱਕ ਵਾਰ ਆਪਾਂ ਨੂੰ ਇਹਨੂੰ ਚਲਾਉਣ ਦੇ ਲਈ ਲਗਭਗ ਇੰਨੇ ਕੁ ਕੈਮ ਮਸਾਲੇ ਦੀ ਵਰਤੋਂ ਆਪਾਂ ਨੂੰ ਕਰਨੀ ਪੈਂਦੀ ਹੈ। ਦੇਖੋ ਇੱਧਰ ਮੇਰੇ ਹੱਥ ਦੇ ਉੱਤੇ ਪਿਆ ਇੰਨਾ ਕੁ ਜਿਹੜਾ ਕੈਮੀਕਲ ਹੈ ਉਹ ਬਹੁਤ ਹੈ ਜੀ ਇਹਨੂੰ ਚਲਾਉਣ ਦੇ ਲਈ। ਇੱਕ ਜਾਂ ਦੋ ਵਾਰੀ ਇਹ ਇਹਦੇ ਨਾਲ ਹੀ ਚੱਲ ਜਾਊਗਾ। ਹੁਣ ਤੁਹਾਨੂੰ ਮੈਂ ਇਹਦਾ ਚਲਾਉਣ ਦਾ ਪ੍ਰੋਸੈਸ ਦੱਸਦਾ ਜੀ, ਇਹਨੂੰ ਕਿਹੜੇ ਤਰੀਕੇ ਨਾਲ ਚਲਾਉਣਾ ਹੈ। ਤੇ ਸਭ ਤੋਂ ਪਹਿਲਾਂ ਇਹ ਜਿਹੜਾ ਕੈਮੀਕਲ ਹੈ ਜੀ, ਇਹਨੂੰ ਤੁਸੀਂ ਫਰੰਟ ਥਾਣੀ ਵੀ ਪਾ ਸਕਦੇ ਹੋ ਤੇ ਜਿਹੜਾ ਮਗਰੋਂ ਦੀ ਸ਼ੇਕ ਕੀਤਾ ਉਹਦੀ ਵੀ ਪਾ ਸਕਦੇ ਹੋ। ਇਹਨੂੰ ਇੱਦਾਂ ਇਹਦੇ ਅੰਦਰ ਘੱਲ ਦੇਣਾ ਤੇ ਇੱਦਾਂ ਜਿਹੜਾ ਉਹ ਬਿਲਕੁਲ ਇੱਕ ਕਾਰਨਰ ਦੇ ਵਿੱਚ ਪਹੁੰਚ ਜਾਊਗਾ। ਤੇ ਥੋੜ੍ਹਾ ਜਿਹਾ ਹਲਕੀ ਮਾਤਰਾ 'ਚ ਪਾਣੀ ਪਾਉਣਾ, ਪਾਣੀ ਕੁਝ ਕੁ ਬੂੰਦਾਂ ਪਾਉਣੀਆਂ, ਜ਼ਿਆਦੀਆਂ ਨਹੀਂ ਪਾਉਣੀਆਂ। ਇੰਨੀ ਕੁ ਮਾਤਰਾ 'ਚ ਇਹ 'ਚ ਪਾਣੀ ਪਾਉਣਾ ਜੀ। ਤੇ ਜਦੋਂ ਇਹ ਪਾਣੀ ਇਹਦੇ ਅੰਦਰ ਜਾਊਗਾ ਤੇ ਇਹ 'ਚ ਕੈਮੀਕਲ ਰਿਐਕਸ਼ਨ ਜਿਹੜਾ ਗੈਸ ਦੇ ਨਾਲ ਉਹ ਸ਼ੁਰੂ ਹੋ ਜਾਊਗਾ ਤੇ ਉਹਦੀ ਤੁਹਾਨੂੰ ਆਵਾਜ਼ ਵੀ ਆਉਣੀ ਜਿਹੜੀ ਆਰਾਮ ਨਾਲ ਸ਼ੁਰੂ ਹੋ ਸਕਦੀ ਹੈ। ਤੇ ਇਹਦੇ ਅੰਦਰ ਬਬਲਿੰਗ ਉਹ ਜਿਹੜੀ ਗੈਸ ਬਣਨੀ ਸ਼ੁਰੂ ਹੋ ਗਈ ਆ। ਤੇ ਦਸ ਕੁ ਸੈਕਿੰਡ ਦਾ ਇਹਨੂੰ ਟਾਈਮ ਦਿਓ। ਇਸ ਜਗ੍ਹਾ ਨੂੰ ਤੁਸੀਂ ਇੱਥੇ ਹੱਥ ਰੱਖ ਸਕਦੇ ਹੋ ਤੇ ਇਹਨੂੰ ਬਾਹਰ ਓਪਨ 'ਚ ਜਾ ਕੇ ਚਲਾਉਣਾ ਹੈ। ਸਾਵਧਾਨੀਆਂ ਇਹ ਹੈ ਕਿ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣਾ ਜੀ ਇਹਨੂੰ। ਖੜਕਾ ਦਾ ਬਹੁਤ ਹੱਦ ਤੋਂ ਜ਼ਿਆਦਾ ਖੜਾਕ ਹੁੰਦਾ, ਇਸ ਕਰਕੇ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ ਤੇ ਬੱਚਿਆਂ ਤੋਂ ਦੂਰ ਹੋ ਕੇ ਇਹਨੂੰ ਚਲਾਉਣਾ ਚਾਹੀਦਾ। ਆਪਾਂ ਇਹਦੇ ਵਿੱਚ ਲਾਈਟਰ ਲਾਤਾ ਜੀ ਤੇ ਇਹਨੂੰ ਘੁੱਟ ਕੇ ਫੜਨਾ ਜੀ।
ਉਹ ਠੀਕ ਹੈ ਜੀ।
ਤੇ ਇਸ ਤਰੀਕੇ ਨਾਲ ਇਹਨੂੰ ਚਲਾਓਗੇ ਤਾਂ ਬਹੁਤ ਜ਼ਿਆਦਾ ਇਹਦਾ ਖੜਾਕ ਹੈ। ਤਾਂ ਇਹ ਜਿਹੜੇ ਤੁਹਾਡੇ ਅਵਾਰਾ ਜਾਨਵਰਾਂ ਨੂੰ ਭਜਾਉਣ ਦੇ ਵੀ ਕੰਮ ਆਊਗਾ, ਅਤੇ ਜੇ ਕੋਈ ਪੰਛੀ ਵਗੈਰਾ ਨੁਕਸਾਨ ਕਰਦਾ ਉਹਦੇ ਲਈ ਵੀ ਕੰਮ ਆਊਗਾ। ਅਤੇ ਜੇ ਕੋਈ ਮੇਰਾ ਮਿੱਤਰ ਬੇਲੀ ਕਹਿੰਦਾ ਹੈ ਕਿ ਪੰਛੀਆਂ ਨੂੰ ਭਜਾਉਂਦੇ ਕਿਉਂ, ਰੁੱਖ ਲਾਓ, ਤਾਂ ਮੈਂ ਕਹੂੰਗਾ ਕਿ ਆਲੇ ਦੁਆਲੇ ਮੇਰੇ ਮਿੱਤਰ ਨੂੰ ਦਿਖਾ ਦਿਓ ਕਿ ਸਾਡੇ ਪੰਜਾਹ ਸੱਠ ਦੇ ਕਰੀਬ ਰੁੱਖ ਸਾਡੇ ਫਾਰਮ 'ਤੇ ਲੱਗੇ ਹੋਏ ਆ। ਇਹ ਵੀ ਸਾਰੇ ਰੁੱਖ ਅਸੀਂ ਇੱਧਰ ਵੀ ਲਾਏ ਹੋਏ ਆ, ਉਹ ਉੱਧਰ ਤੁਸੀਂ ਦੂਰ ਤੱਕ ਦੇਖ ਲਓ, ਸਾਡੇ ਸਾਰੇ ਫਾਰਮ 'ਤੇ ਰੁੱਖ ਜਿੱਥੇ ਕਿਤੇ ਸਾਡੀ ਜਗ੍ਹਾ ਹੈ ਉੱਥੇ ਉੱਥੇ ਅਸੀਂ ਰੁੱਖ ਆਲਰੇਡੀ ਲੱਗੇ ਹੋਏ ਆ ਜੀ ਸਾਡੇ। ਪਰ ਹੁਣ ਅਸੀਂ ਪਨੀਰੀਆਂ ਲਾਰਜ ਸਕੇਲ 'ਤੇ ਬੀਜਦੇ ਹਾਂ ਜੀ, ਤਾਂ ਬੀਜ ਬਹੁਤ ਮਹਿੰਗੇ ਆਉਂਦੇ ਆ, ਪੰਜਾਹ ਪੰਜਾਹ ਹਜ਼ਾਰ ਰੁਪਏ ਕਿੱਲੋ ਵੀ ਬੀਜ ਆਉਂਦੇ ਆ। ਇਸ ਕਰਕੇ ਨੁਕਸਾਨ ਤੋਂ ਬਚਾਉਣ ਲਈ ਸਾਰੇ ਪ੍ਰੀਕੌਸ਼ਨ ਸਾਨੂੰ ਕਰਨੇ ਪੈਂਦੇ ਆ। ਇਹ ਚੀਜ਼ ਬੈਸਟ ਹੈ ਜੀ, ਚੀਪ ਐਂਡ ਬੈਸਟ। ਇਹਨੂੰ ਬਣਾਓ ਅਤੇ ਵਰਤੋ, ਵਧੀਆ ਰਿਜ਼ਲਟ ਮਿਲਣਗੇ। ਅਤੇ ਲਾਈਟਰ ਜਿਹੜਾ ਉਸੇ ਵੇਲੇ ਇਹ ਵਰਤ ਕੇ ਇਹਨੂੰ ਬਾਹਰ ਕੱਢ ਦੇਣਾ, ਨਹੀਂ ਤਾਂ ਇਹ ਤੁਹਾਡਾ ਖਰਾਬ ਹੋ ਜਾਊਗਾ। ਜੇ ਲਾਈਟਰ ਚੱਲਣੋਂ ਹਟ ਜਾਂਦਾ ਨਾ ਕਿਸੇ ਵੇਲੇ, ਆਹ ਅੰਦਰ ਇਹਦੀ ਹੁੰਦੀ ਨਾ ਨਿੱਕੀ ਜਿਹੀ ਆਹ ਪਿੰਨ ਜੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ, ਫਿਰ ਚੱਲਣਾ ਸ਼ੁਰੂ ਹੋ ਜਾਊਗਾ ਜੀ। ਇਹ ਬਹੁਤ ਜਿਹੜੀ ਟੈਕਨੀਕਲ ਚੀਜ਼ ਹੈ ਅਤੇ ਇਹਨੂੰ ਤੁਸੀਂ ਘਰ 'ਚ ਵੀ ਵਰਤ ਸਕਦੇ ਹੋ। ਜੇ ਘਰ 'ਚ ਵੀ ਤੁਹਾਡਾ ਲਾਈਟਰ ਹੈ ਜਿਹੜਾ ਉਹ ਚੱਲਣਾ ਬੰਦ ਹੋ ਜੇ ਨਾ, ਕਿਸੇ ਵੇਲੇ ਸਮੱਸਿਆ ਆਉਂਦੀ ਵੀ ਉਹਨੂੰ ਵਾਰ-ਵਾਰ ਪਿੰਨ ਕਰਦੇ ਆ, ਸਟਾਰਟ ਨਹੀਂ ਹੁੰਦਾ, ਆਹ ਅੰਦਰ ਜਿਹੜੀ ਛੋਟੀ ਜਿਹੀ ਪਿੰਨ ਹੁੰਦੀ ਹੈ ਨਾ, ਛੋਟੀ ਜਿਹੀ ਪਿੰਨ ਆਹ ਇਹਦੇ ਅੰਦਰ ਆਹ ਦੇਖੋ, ਇਹਨੂੰ ਤੁਸੀਂ ਚੰਗੀ ਤਰ੍ਹਾਂ ਅੰਦਰੋਂ ਕਲੀਨ ਕਰ ਦਿਓ, ਸਾਫ਼ ਕਰ ਦਿਓ ਅਤੇ ਤੁਹਾਡਾ ਲਾਈਟਰ ਆਟੋਮੈਟਿਕਲੀ ਫਿਰ ਚੱਲਣਾ ਸ਼ੁਰੂ ਹੋ ਜਾਊਗਾ। ਅੰਦਰੋਂ ਸਾਫ਼ ਕਰ ਦਿਓ, ਫਿਰ ਚੱਲਣ ਲੱਗ ਜਾਊਗਾ। ਘਰ 'ਚ ਆਰਾਮ ਨਾਲ ਵਰਤੋ ਇਹਨੂੰ, ਜਿੰਨੀ ਵਾਰ ਮਰਜ਼ੀ ਸਾਫ਼ ਕਰੀ ਜਾਓ, ਵਰਤੀ ਜਾਓ, ਚੱਲਣਗੇ ਲਾਈਟਰ ਤੁਹਾਡੇ।